ਲੈ ਰੱਬਾ, ਸਾਰਾ ਦਿਨ ਜਵਾਕ ਖੱਪ ਖੱਪ ਮਰਦਾ ਹੈ। ਜੇ ਜਵਾਕ ਦੇ ਵਿਚਾਰੇ ਦੇ ਕੋਈ ਪਿਓ ਹੋਵੇ ਮੂਹਰੇ, ਉਹਨੂੰ ਇੰਨੀ ਟੈਨਸ਼ਨ ਨਾ ਲੈਣੀ ਪਵੇ। ਉਹ ਜਵਾਕੜੀ ਹੈ ਵਿਚਾਰੀ, ਨਵੀਂ ਵਿਆਹ ਕੇ ਤੋਰੀ ਹੈਗੀ, ਉਹਦਾ ਵੀ ਕੋਈ ਚਾਰ ਰੁਪਈਆਂ ਦਾ ਸੰਧਾਰਾ ਦੇ ਕੇ ਆਉਣਾ ਗਾ। ਸਾਰਾ ਦਿਨ ਨਾਲੇ ਕੰਮ ਨਹੀਂ ਨਿਬੜਦੇ, ਨਾਲੇ ਸਾਰਾ ਦਿਨ ਟੈਨਸ਼ਨਾਂ ਨਹੀਂ ਨਿਬੜਦੀਆਂ। ਰੋਜ਼ ਨਵਾਂ ਦਿਨ ਚੜ੍ਹਦਾ, ਨਵੀਂ ਟੈਨਸ਼ਨ, ਕਦੇ ਕਾਸੇ ਦੀ ਕਦੇ ਕਾਸੇ ਦੀ। ਅੱਜ ਆਉਣ ਦੇ ਸਹੀ, ਚੱਲ ਕੋਈ ਨਹੀਂ, ਜਵਾਕ ਚਾਹੇ ਦਿਹਾੜੀ 'ਤੇ ਜਾਂਦਾ ਗਾ, ਪਰ ਜਵਾਕੜੀ ਨੂੰ ਸਮਾਨ ਤਾਂ ਦੇਣਾ ਜ਼ਰੂਰੀ ਬਣਦਾ ਨਾ। ਕਦੇ ਵੀ ਜ਼ਿੰਦਗੀ ਦੇ ਵਿੱਚ ਉਹਦੀ ਸੱਸ ਇਹ ਤਾਂ ਨਹੀਂ ਕਹੂਗੀ ਵੀ ਤੇਰੇ ਪੇਕੇ ਲੈ ਕੇ ਨਹੀਂ ਆਏ ਕੁਛ। ਚਾਹੇ ਕਹਿੰਦੇ ਹੁੰਦੇ ਧੀ ਪਿੰਡ ਦੇ ਬਾਹਰਲੇ ਪਾਸੇ ਦੀ ਟੱਪ ਜੇ, ਪਰ ਪੇਕਿਆਂ ਦੀ ਚਾਹ ਤੇ ਆਸ ਜ਼ਰੂਰ ਕਰਦੀ ਹੈ। ਇਸ ਕਰਕੇ ਮੇਰੀ ਧੀ ਨੂੰ ਮੈਂ ਕਰਦੀ ਹਾਂ ਅੱਜ ਜਵਾਕ ਨਾਲ ਆਏ ਨਾ ਗੱਲ ਵੀ ਪੁੱਤ ਤੇਰੀ ਭੈਣ ਨੂੰ ਸੰਧਾਰਾ ਦੇ ਕੇ ਆਈਏ ਆਪਾਂ।
ਲੈ ਕਿੱਥੇ ਡਿੱਗੇ ਪਿਆ ਗਾ ਸਮਾਨ ਜਾਂ ਅੰਦਰ ਧਰ ਕੇ ਆਉਣਾ ਗਾ। ਲੈ ਇਹ ਕਿਤਾਬਾਂ ਹੀ ਇਹ ਭੈਣ ਇੱਥੇ ਹੀ ਭੁੱਲ ਜਾਂਦੀ ਹੈਗੀ। ਸੱਚ ਓਏ, ਮੈਂ ਤਾਂ ਭੁੱਲ ਹੀ ਗਿਆ ਸੀਗਾ, ਉਹ ਖੇਤ ਕੀ ਲੈ ਕੇ ਜਾਂਦੇ ਸੀਗੇ ਐਡੇ ਐਡੇ ਡੱਬੇ ਆ? ਮੈਂ ਮ- ਮਾਂ ਤੋਂ ਪੁੱਛੂੰਗਾ, ਪਤਾ ਨਹੀਂ ਕੀ ਐਡੇ ਐਡੇ ਡੱਬੇ ਲੈ ਡੱਬੇ ਲੈ ਕੇ ਜਾਈ ਜਾਂਦੇ ਸੀਗੇ। ਮੈਨੂੰ ਐਂ ਲੱਗਦਾ ਵੀ ਨਾ ਉਹ ਆਪਦੀਆਂ ਭੈਣਾਂ ਨੂੰ ਕੁਛ ਦੇਣ ਜਾਂਦੇ ਸੀਗੇ ਜਿਹੜੇ ਆਏ ਜਾਂਦੇ ਸੀ। ਮੇਰੇ ਵਰਗੇ ਮੁੰਡੇ ਐਡੇ ਐਡੇ ਜਾਈ ਜਾਣ। ਮੈਂ ਬੇਬੇ ਤੋਂ ਪੁੱਛ ਕੇ ਆਉਣਾ ਕਿੱਧਰ ਗਏ ਸੀ।
ਗਰੀਬਾਂ ਦਾ ਸੰਧਾਰਾ ਭਾਈ ਗਰੀਬਾਂ ਦਾ ਹੁੰਦਾ, ਅਮੀਰਾਂ ਦਾ ਅਮੀਰਾਂ ਦਾ ਹੁੰਦਾ ਗਾ। ਚੱਲ ਜੋ ਸਰਦਾ ਜਵਾਕੜੀ ਨੂੰ ਉਹ ਤਾਂ ਦੇ ਕੇ ਅੱਜ ਅੱਜ ਭੋਲੇ ਨਾ ਕਰਦੀ ਆ ਗੱਲ। ਨੀਰਾ ਜਿਹਾ ਕਰ ਲਾ ਤਾ ਤੇ ਕਿੱਥੇ ਟੱਕਰਾਂ ਮਾਰੂਗਾ ਉਹ ਵੀ, ਜਵਾਕ ਥੱਕਿਆ ਆਇਆ ਹੋਊਗਾ। ਸਾਰਾ ਦਿਨ ਵਿਚਾਰਾ ਲੋਕਾਂ ਦੇ ਵਾਹਣਾਂ 'ਚ ਕੰਮ ਕਰਦੇ ਦਾ ਟੱਪ ਜਾਂਦਾ ਵਾ। ਕਾਹਦੀਆਂ ਜੂਨਾਂ ਹੁੰਦੀਆਂ ਗਰੀਬਾਂ ਦੀਆਂ। ਹੁਣ ਐਂ ਸੋਚਦੇ ਆ ਤਕੜੇ ਘਰ ਨਾਲ ਮੱਥਾ ਤਾਂ ਲਾ ਲਿਆ, ਉਹਨਾਂ ਦਾ ਤਾਂ ਭਾਈ ਕੀ ਪਤਾ, ਉਹ ਤਾਂ ਆਪਦੀ ਕੁੜੀ ਨੂੰ ਕਹੇ ਜਾਂ ਸੰਧਾਰਾ ਦੇ ਕੇ ਆਏ ਹੋਣਗੇ। ਕੁਛ ਨਹੀਂ ਹੁੰਦਾ, ਗਰੀਬਾਂ ਵਾਲਾ ਸੰਧਾਰਾ ਹੀ ਚੱਲਣਗੇ। ਸੇਰ ਚੱਲ ਸੇਰ ਮੱਠੀਆਂ ਗੁਲਗੁਲੇ ਦੇ ਆਵਾਂਗੇ, ਕੋਈ ਬਿਸਕੁਟ ਬਿਸਕੁਟ ਕਢਾ ਕੇ ਦੇ ਆਵਾਂਗੇ ਜਵਾਕ ਨੂੰ। ਆਸ ਕਰਦੀ ਹੈ ਧੀ ਭੈਣ, ਹੋਰ ਕੀ ਕਰਦੀ। ਓਹੋ ਮਾਰ ਮਿੱਟੇ, ਸਾਰਾ ਦਿਨ ਕੰਮ ਹੀ ਨਹੀਂ ਨਿਬੜਦੇ। ਚੱਲ, ਜਾ ਕੇ ਦੇਖਦੀ ਆ ਗਿਆ ਹੋਊਗਾ ਜਵਾਕ ਲੋਕਾਂ ਦੇ ਵਾਹਣਾਂ 'ਚ ਟੱਕਰਾਂ ਮਾਰ ਕੇ। ਚਾਅ ਤਾਂ ਕਰਦਾ ਸੀ ਅੱਜ ਤੜਕੇ, ਪੁੱਛਦਾ ਤਾਂ ਸੀ, ਪਤਾ ਨਹੀਂ ਕੀ ਗੱਲ ਕਰਨੀ ਹੈ। ਲੈ ਚਾਰ ਵਾਰੀ ਤਾਂ ਫੋਨ ਕਰਕੇ ਗਏ ਤਾਂ ਮਾਂ ਮੈਂ ਤੇਰੇ ਨਾਲ ਜ਼ਰੂਰੀ ਗੱਲ ਕਰਨੀ ਹੈ। ਹੁਣ ਪਤਾ ਨਹੀਂ ਕੀ ਜ਼ਰੂਰੀ ਗੱਲ ਕਰੂਗਾ ਇਹ ਜੀ ਆ ਕੇ। ਮੈਂ ਤਾਂ ਦੇਖਿਆ ਵੀ ਨਹੀਂ, ਜਾ ਕੇ ਦੇਖਦੀ ਹਾਂ ਵੀ ਜਵਾਕ ਆ ਗਿਆ ਕਿ ਨਾ। ਕੋਈ ਉਹਨੂੰ ਵੀ ਚਾਹ ਪਾਣੀ ਕਰਦਾ ਜਵਾਕ ਨੂੰ, ਪਰ ਚਾਹ ਪਾਣੀ ਤਾਂ ਵਿਚਾਰਾ ਜਿਹਦੇ ਕੰਮ ਧੰਦਾ ਕਰਦਾ ਭਾਈ ਪੀ ਕੇ ਹੀ ਆਉਂਦਾ, ਪਰ ਤਾਂ ਵੀ ਘਰ ਦਾ ਚਾਹ ਪਾਣੀ ਤਾਂ ਘਰ ਦਾ ਹੀ ਹੁੰਦਾ।
ਉਹ ਸੱਚ, ਮੈਂ ਤਾਂ ਮਾਂ ਨੂੰ ਪੁੱਛਣਾ ਹੀ ਭੁੱਲ ਗਿਆ ਸੀਗਾ। ਜੇ ਮੈਨੂੰ ਮਾਂ ਨੇ ਕਹਿਤਾ, ਜਿਨ੍ਹਾਂ ਨੇ ਵੀ ਦਿਹਾ- ਦਿਹਾੜੀ ਲਗਾਉਣਾ, ਜੇ ਮੈਨੂੰ ਮਾਂ ਨੇ ਕਹਿਤਾ ਵੀ ਉਹਨਾਂ ਦੀ ਤਨਖਾਹ 'ਚ ਆਪਦੀ ਭੈਣ ਨੂੰ ਕੁਛ ਦੇ ਆ, ਮੈਂ ਤਾਂ ਉਹ ਡੱਬੇ ਡੱਬੇ ਜਿਹੇ ਇੰਨੇ ਇੰਨੇ ਦੇ ਕੇ ਆਊਂਗਾ। ਪਤਾ ਨਹੀਂ ਕਿੱਦੇ ਕਹੂਗੀ ਮਾਂ, ਕਿੱਦੇ ਮੈਂ ਜਾਊਂਗਾ। ਮੈਨੂੰ ਤਾਂ ਬੜਾ ਚਾਅ ਹੋ ਰਿਹਾ ਵੀ ਮੈਂ ਆਪਦੀ ਭੈਣ ਕੋਲ ਜਾ ਕੇ ਆਵਾਂ, ਚੀਜ਼ਾਂ ਦੇ ਕੇ ਆਵਾਂ। ਮੈਂ ਤੈਨੂੰ ਪੁੱਛਿਆ ਤਾਂ ਹੈ ਨਹੀਂ ਮਾਂ ਨੂੰ ਹੁੰਦਾ ਕੀ ਆ ਉਹ। ਫਿਰ ਮੈਨੂੰ ਐਂ ਨਾ ਕਹਿਣ ਲੱਗ ਜੇ ਮਾਂ ਵੀ ਐ- ਵੀ ਐਂ ਕਾਹਤੋਂ ਕਰਦਾ ਤੂੰ, ਉਹਨੂੰ ਦੇਣ ਨੂੰ ਕੀ ਹੈਗਾ। ਵੈਸੇ ਮਾਂ ਐਂ ਨਹੀਂ ਕਹਿੰਦੀ, ਉਹ ਬਾਹਲੀ ਚੰਗੀ ਹੈਗੀ ਮਾਂ ਤਾਂ ਮੇਰੀ। ਹੁਣ ਮੈਂ ਕਰਾਂ ਤਾਂ ਕੀ ਕਰਾਂ? ਚਲ ਐਂ ਕਰਦਾਂਗਾ, ਪੁੱਛ ਕੇ ਆਉਣਾ। ਜਿੰਨਾ ਮੇਰੀ ਭੈਣ ਦਾ ਹੱਕ ਹੈਗਾ, ਉਨਾ ਹੀ ਮੇ- ਮੇਰਾ ਹੱਕ ਹੈਗਾ, ਹਨਾ। ਮੈਂ ਆਪਦੀ ਭੈਣ ਨੂੰ ਪਿੱਛੇ ਕਾਹਤੋਂ ਸੁੱਟਾਂ? ਜਿੰਨਾ ਮੇਰਾ ਹੱਕ ਉਨਾ ਹੀ ਉਹਦਾ ਹੱਕ ਹੈਗਾ। ਮੈਂ ਐਂ ਕਰਦਾਂਗਾ, ਮਾਂ ਤੋਂ ਛੇਤੀ ਛੇਤੀ ਪੁੱਛ ਕੇ ਨਾ ਉਹਨੂੰ ਪੱਕਾ ਦੇ ਕੇ ਆਊਂਗਾ ਮੈਂ। ਉਹ ਡੱਬੇ ਹੀ ਡੱਬਿਆਂ 'ਚ ਐਂ ਨਹੀਂ ਪਤਾ ਹੁੰਦਾ ਕੀ ਆ। ਚੱਲ ਐਂ ਕਰਦਾ, ਪੁੱਛ ਕੇ ਆਉਣਾ ਤੇ ਨਾਲੇ ਉਹਨਾਂ ਤੋਂ ਪੈਸੇ ਫੜ ਕੇ ਲਿਆਉਂਗਾ ਜਿਨ੍ਹਾਂ ਦੇ ਮੈਂ ਦਿਹਾੜੀ ਲੈਤੀ ਆ। ਅੱਜ ਫਿਰ ਬੇਬੇ ਨਾਲ ਮੈਂ ਗੱਲ ਕਰ ਹੀ ਲੈਣਾ ਵੀ ਹੁੰਦਾ ਕੀ ਆ। ਮਾਂ ਹਜੇ ਨਹੀਂ ਆਏਗੀ, ਪਤਾ ਨਹੀਂ ਕਿੱਧਰ ਗਈ ਹੈਗੀ। ਨੀ ਮਾਂ ਆਇਆ।
ਹਾਂ ਪੁੱਤ, ਆ ਗਈ ਆ ਗਈ। ਲੈ ਇੱਧਰ ਨੂੰ ਹੋ, ਮੈਂ ਨਾ ਮਾੜਾ ਜਿਹਾ ਲੋਟ ਹੋ ਕੇ ਬੈਠਾ।
ਲੈ ਬਾਈ ਆ।
ਓਹੋ, ਦਮ ਬਲਾਂ ਚੜ ਗਿਆ, ਬਲਾਂ ਗਰਮੀ।
ਤੜਕੇ ਦੀ ਗਈ ਕਿੱਧਰ ਸੀਗੀ ਤੂੰ?
ਮੈਂ ਕਿੱਧਰ ਗਈ ਸੀ? ਮੈਂ ਤਾਂ ਤੇਰੀ ਤਾਈ ਭੰਤੋ ਕੇ ਗਈ ਸੀਗੀ। ਤੈਨੂੰ ਪਤਾ ਹੁਣ ਤਿੰਨ ਦਿਨਾਂ ਦੀ ਮੈਂ ਬਿਮਾਰ ਪਈ ਸੀ ਨਾ, ਤਾਂ ਮੈਂ ਉਹਨਾਂ ਦਾ ਗੋਹਾ ਕੂੜਾ ਜਿਹਾ ਸੁੱਟ ਕੇ ਆਈ ਸੀਗੀ। ਨਾਲੇ ਨਾ ਮੈਂ ਹੁਣ ਨੀਰਾ ਜਿਹਾ ਲਾ ਕੇ ਆਈ ਸੀਗੀ। ਤੇ ਤੂੰ ਕੀ ਆਦਾ ਸੀ ਮੈਨੂੰ? ਤੂੰ ਆਦਾ ਸੀ ਮੈਂ ਜ਼ਰੂਰੀ ਗੱਲ ਕਰਨੀ। ਤੂੰ ਤੜਕੇ ਦਾ ਫੋਨ ਲਾਈ ਜਾਂਦਾ ਅੱਜ ਖੇਤ ਮੇਰੇ ਨਾਲ।
ਲੈ ਬੈਠ ਤੂੰ ਛੇਤੀ ਮਾੜੀ, ਬਹਿ ਕੇ ਗੱਲ ਸੁਣ ਸ਼ਾਂਤੀ ਨਾਲ।
ਹਾਂ ਸੁਣਾ ਦੇ, ਮੈਂ ਤਾਂ ਸੁਣੀ ਜਾਂਦੀ ਸ਼ਾਂਤੀ ਨਾਲ। ਹਾਂ ਪੁੱਤ ਦੱਸ।
ਜਿਹੜੇ ਮੁੰਡਾ ਸੰਧਾਰਾ ਲੈ ਕੇ ਆਉਂਦੇ ਹੁੰਦੇ, ਕਿੱਧਰ ਨੂੰ ਲੈ ਕੇ ਜਾਂਦੇ ਆ? ਸੰਧਾਰਾ ਸੰਧਾਰਾ ਕਰੀ ਜਾਂਦੇ ਆ।
ਇਹ ਸੁਧਾਰਾ ਸੁਧਾਰਾ ਕਰੀ ਕੀ ਜਾਂਦੇ ਆ? ਇਹ ਤਾਂ ਮੈਂ ਤੈਨੂੰ ਦੱਸਦੀ ਆ ਕਿ ਮੇਰਾ ਤਾਂ ਨਾ ਚੱਕਰ ਜੇ ਆਈ ਜਾਂਦੇ ਆ ਬਲਾ।
ਤੇ ਦੋ ਤਿੰਨ ਚੱਕਰ ਜੇ ਆ ਗਏ ਮੈਨੂੰ ਤਾਂ ਉੱਥੇ ਨੀਰਾ ਪਾਉਂਦੀ ਨੂੰ, ਇੱਕ ਤਾਂ ਗਰਮੀ ਵਾਲੀ ਹੈ, ਪਸ਼ੂ ਤਾਂ ਪੰਦਰਾਂ ਇਕੱਠੇ ਕਰ ਲਏ।
ਤੂੰ ਮਾਂ ਨਾ ਜਾਇਆ ਕਰ, ਜਦੋਂ ਮੈਂ ਕਮਾਉਣਾ ਤਾਂ ਹੈਗਾਗਾ।
ਪੁੱਤ ਤੂੰ ਕਮਾਉਣਾ ਹੈ, ਜੁਗ ਜੁਗ ਜਿਉਵੇਂ ਤੂੰ, ਜਿਉਂਦਾ ਰਹਿ ਮੇਰਾ ਪੁੱਤ ਕਮਾਉਣ ਵਾਲਾ, ਮੈਨੂੰ ਪਤਾ ਤੂੰ ਕਮਾਉਣਾ ਹੈ। ਪੁੱਤ ਮੇਰਾ ਵੀ ਦਿਲ ਦੁਖੀ ਹੁੰਦਾ ਹੈ, ਤੂੰ ਤਾਂ ਨਿੱਕਾ ਜਿਹਾ ਜਾਨਾ ਦਿਹਾੜੀ ਤੇ। ਮੇਰੀ ਗੱਲ ਸੁਣ ਹੁਣ, ਜੇ ਤੇਰਾ ਬਾਪੂ ਹੁੰਦਾ ਅੱਜ ਪੁੱਤ।
ਸੱਚ ਮੰਮਾ, ਭੈਣ ਨੂੰ ਕਿੱਦਾਂ ਮਿਲਣ ਜਾਣਾਗਾ?
ਬੇ ਭੈਣ ਨੂੰ ਮਿਲਣ ਜਾਣਾ, ਮੈਂ ਤੈਨੂੰ ਉਹੀ ਤਾਂ ਦੱਸਦੀ ਸੀ। ਹੁਣ ਪੁੱਤ ਮੈਂ ਤੈਨੂੰ ਐਂ ਕਹਿੰਦੀ ਸੀਗੀ ਵੀ ਹਜੇ ਆਪਾਂ ਪੰਜ ਚਾਰ ਦਿਨ ਜੇ ਠਹਿਰ ਕੇ ਵਗ ਜਗੇ, ਕੋਈ ਨਹੀਂ ਤੇਰੀ ਦਿਹਾੜੀ ਤਾਂ ਨਹੀਂ। ਭੈਣ ਦਾ ਪੁੱਤ ਉਹ ਜਿਹੜੇ ਡੱਬੇ ਜੇ ਲੈ ਕੇ ਜਾਂਦੇ ਆ ਨਾ, ਜਿਹੜੇ ਤੂੰ ਮੈਨੂੰ ਕਹਿੰਦਾ ਸੰਧਾਰਾ, ਉਹ ਕੁੜੀਆਂ ਦਾ ਸੰਧਾਰਾ ਹੁੰਦਾ ਗਾ। ਉਹ ਹੁਣ ਕੁੜੀਆਂ ਨੂੰ ਸੰਧਾਰਾ ਦੇ ਕੇ ਆਇਆ ਜਾਂਦਾ ਹੁੰਦਾ। ਕਹਿੰਦੇ ਹੁੰਦੇ ਆ ਧੀ ਤਾਂ ਸੌ ਸਾਲ ਦੀ ਵਿਆਹੀ ਹੋਵੇ ਤਾਂ ਵੀ ਪੇਕਿਆਂ 'ਤੇ ਨਾ ਆਸ ਕਰਦੀ ਆ ਵੀ ਮੇਰੇ ਪੇਕੇ ਮੈਨੂੰ ਕੱਪੜੇ ਦੇਣਗੇ, ਮੇਰੇ ਪੇਕੇ ਮੈਨੂੰ ਕੁਛ ਖਾਣ ਨੂੰ ਦੇ ਕੇ ਜਾਣਗੇ। ਉਹ ਤਾਂ ਹੁੰਦਾ ਪੁੱਤ।
ਤੇ ਫਿਰ ਭੈਣ ਕੋਲ ਆਪਾਂ ਕੱਲ ਨੂੰ ਚੱਲਦੇ ਆਂਗੇ, ਮੈਂ ਉਹਦੀ ਉੱਥੋਂ ਪ- ਫੜ ਲਿਆਉਣਾਗਾ।
ਵੇ ਪੁੱਤ ਮੇਰੀ ਗੱਲ ਸੁਣ ਲਾ, ਆਹ ਗਰੀਬੀ ਦੇ ਕਾਰਨ ਤਾਂ ਤੇਰੀ ਭੈਣ ਨੂੰ ਵੀ ਕੁਛ ਨਹੀਂ ਦੇ ਕੇ ਆਂਦਾ। ਮੈਂ ਤਾਂ ਤੈਨੂੰ ਹਾਂ ਹੀ ਸੋਚਦੀ ਸੀਗੀ, ਮੈਂ ਆਖਿਆ ਪਤਾ ਨਹੀਂ ਜਵਾਕ ਨੂੰ ਦੱਸਾਂ ਕਿ ਨਾ ਦੱਸਾਂ, ਛੋਟਾ ਜਿਹਾ ਤਾਂ ਹੈਗਾ, ਟੈਨਸ਼ਨ ਵੱਡੀ ਹੈ। ਮੈਂ ਕਿਹਾ ਉਹ 'ਤੇ ਟੈਨਸ਼ਨ ਪੈ ਜੂਗੀ ਪੁੱਤ, ਮੈਂ ਤੈਨੂੰ ਤਾਂ ਨਹੀਂ ਦੱਸਿਆ ਹੈਗਾ।
ਲੈ ਤੇ ਟੈਨਸ਼ਨ ਵਾਲੀ ਕੀ ਮ- ਸੀਗੀ ਮਾਂ, ਜਦੋਂ ਸਾਰੇ ਲੋਕ ਤਾਂ ਦੇਈ ਜਾਂਦੇ ਆ ਸੰਧਾਰਾ ਆਪਦੇ ਭੈਣਾਂ ਨੂੰ, ਮੈਂ ਕਿਉਂ ਨਾ ਦੇ ਕੇ ਆਉਂਗਾ? ਨਾਲੇ ਮੇਰੀ ਥਾਂ ਤੇ ਮੇਰੀ ਭੈਣ ਵੀ ਖੜੀ ਆ ਮੇਰੇ ਨਾਲ।
ਹਾਂ ਪੁੱਤ ਮੈਂ ਤਾਂ ਤੈਨੂੰ ਐਂ ਕਹਿੰਦੀ ਹੈਗੀ ਵੀ ਹੁਣ ਉਹ ਸੰਧਾਰੇ ਦੇ ਵਿੱਚ।
ਜੇ ਉਹਨੂੰ ਮੈਂ ਅੱਜ ਕਹਿ ਰਿਹਾ ਮੈਨੂੰ ਇੰਨੇ ਰੁਪਈਏ ਪਾ ਦੇ, ਅੱਜ ਵੀ ਪਾ ਦੂਗੀ ਉਹ।
ਹਾਂ ਪੁੱਤ ਹੁਣ ਮੇਰੀ ਗੱਲ ਸੁਣ, ਉਹ ਵਧੀਆ ਸੌਖੇ ਘਰੇ ਵਿਆਹੀ ਹੈਗੀ। ਹੁਣ ਮੈਂ ਤਾਂ ਐਂ ਸੋਚਦੀ ਸੀ, ਉਹ ਵੀ ਆਪਦੀ ਕੁੜੀ ਨੂੰ ਸੰਧਾਰਾ ਦੇ ਕੇ ਆਏ ਆ। ਤੇਰੀ ਭੈਣ ਨੇ ਮੈਨੂੰ ਕੱਲ੍ਹ ਫੋਨ ਕੀਤਾ ਸੀਗਾ, ਕਹਿੰਦੀ ਮਾਂ, ਕਹਿੰਦੀ ਸੰਧਾਰਾ ਦੇਣ ਗਏ ਹੋਏ ਆ, ਉਹ ਤਾਂ ਗੱਡੀ 'ਤੇ ਸੰਧਾਰਾ ਦੇਣ ਗਏ ਸੀਗੇ। ਹੁਣ ਮੈਨੂੰ ਤਾਂ ਐਂ ਸਮਝ ਨਹੀਂ ਆਉਂਦੀ, ਮੈਂ ਤਾਂ ਉਹਨੂੰ ਐਂ ਪੁੱਛਦੀ ਸੀ ਵੀ ਸੰਧਾਰੇ ਦੇ ਵਿੱਚ ਕੀ ਕੁਛ ਦੇ ਕੇ ਆਏ ਆ ਭਾਈ। ਹੁਣ ਮੈਨੂੰ ਤਾਂ ਐਂ ਲੱਗਦਾ ਵੱਡੇ ਘਰਾਂ ਦੇ ਤਾਂ ਭਾਈ ਸੰਧਾਰੇ ਵੀ ਵੱਡੇ ਹੋਣਗੇ, ਅਤੇ ਆਪਾਂ ਤਾਂ ਐਂ ਕਰਦੇ ਹਾਂ ਪੁੱਤ, ਆਪਾਂ ਤੋਂ ਤਾਂ ਜੋ ਗਰੀਬਾਂ ਤੋਂ ਸਰਦਾ ਨਾ ਉਹ ਲੈ ਜਾਂਦੇ ਹਾਂ।
ਗਰੀਬੀ ਵਾਲੀ ਕਿਹੜੀ ਗਾ- ਗੱਲ ਲੱਗੀ ਮਾਂ ਇਹ ਚ? ਮੈਂ ਦੋ ਦਿਨ ਨਾ ਕੋਈ ਨਾ ਦਿਹਾੜੀ ਵੱਧ ਲਾ ਲੂੰਗਾ।
ਪੁੱਤ ਤੂੰ ਦਿਹਾੜੀ ਤਾਂ ਵੱਧ ਲਾ ਲੇਗਾ।
ਤੂੰ ਭੈਣ ਭੈਣ ਨੂੰ ਨਾ ਚੰਗੀਆਂ ਚੀਜ਼ਾਂ ਦੇ ਕੇ ਆ ਉੱਥੇ।
ਚੱਲ ਚੰਗੀਆਂ ਤਾਂ ਫਿਰ ਹੁਣ ਉਹ ਲੈ ਜਾਂਗੇ, ਗੁਲਗੁਲੇ ਮੱਠੀਆਂ ਲੈ ਜਾਂਗੇ ਅਤੇ ਭਾਈ ਬਿਸਕੁਟ ਲੈ ਜਾਂਗੇ।
ਬਿਸਕੁਟਾਂ ਵਾਲੀ ਕੀ ਗੱਲ ਹੈਗੀ ਇਹ 'ਚ? ਤੂੰ ਦਸ ਲੱਬੇ ਡੱਬੇ ਉਹਦੇ ਲੈ ਕੇ ਜਾਈਂ ਗੁਲਾਬ ਜਾਮਣਾ ਦੇ।
ਨਾ ਪੁੱਤ ਦਸ ਡੱਬੇ ਨਹੀਂ, ਦਸ ਡੱਬਿਆਂ ਦਾ ਬੋਝ ਤੇਰੇ 'ਤੇ ਕਮਲਿਆ ਮੈਂ ਕਿਵੇਂ ਪਾ ਦਿਆਂ। ਉਹ ਤਾਂ ਸਮਾਂ ਵਿਚਾਰੀ ਮੈਨੂੰ ਐਂ ਵੀ ਕਹਿੰਦੀ ਸੀਗੀ, ਕਹਿੰਦੀ ਕੋਈ ਨਹੀਂ ਮਾਂ ਤੁਸੀਂ ਵੱਡੀ ਖੇਚਲਾ ਨਾ ਕਰਿਓ, ਜੇ ਸਰਦਾ ਨਹੀਂ ਤੁਸੀਂ ਓਨਾ ਕੁ ਲਿਆਇਓ, ਕਹਿੰਦੀ ਜਿੰਨੇ ਕੁ ਬਿਨਾਂ ਤੁਹਾਨੂੰ ਸਰਦਾ ਨਹੀਂ। ਉਹ ਤਾਂ ਐਂ ਕਹਿੰਦੀ ਸੀਗੀ। ਹੁਣ ਤੂੰ ਰਾਏ ਦੇਖ ਲਾ, ਨਹੀਂ ਤਾਂ ਮੈਂ ਮੱਠੀਆਂ ਪਕਾ ਕੇ ਦੇ ਦੂੰ, ਨਾਲੇ ਬਿਸਕੁਟ ਕਢਾ ਲੂੰਗੀ ਅਤੇ ਐਂ ਕਰੂੰਗੀ। ਫਿਰ ਤੂੰ ਤਾਂ ਫਿਰ ਦਿਹਾੜੀ ਹੁਣ ਕਿੱਧਰ ਛੱਡੇਗਾ ਕਿ ਤੂੰ ਦੇ ਕੇ ਆਏਗਾ?
ਮੈਂ ਦੇ ਕੇ ਆਉਂਗੀ, ਕੋਈ ਨਾ, ਦਿਹਾੜੀ ਦਾ ਫੇਰ ਵੀ ਲੱਗ ਜੂਗੀ।
ਚੱਲ ਫਿਰ ਐਂ ਕਰਾਂਗੇ, ਜਾਂ ਆਪਾਂ ਮਾਂ ਪੁੱਤ ਦੇ ਆਵਾਂਗੇ ਫਿਰ।
ਠੀਕ ਆ, ਜੇ ਪਾਪਾ ਹੁੰਦਾ ਅੱਜ ਦੇਖੀ ਉਹ ਦੇ ਕੇ ਆਉਂਦਾ ਨਾਲ ਤੁਹਾਡੇ।
ਹੋਰ ਪੁੱਤ ਵੇ ਉਹ ਤਾਂ ਨਾ ਤੇਰੀ ਭੈਣ ਨੂੰ ਦੇਖ ਕੇ ਨਾ ਬਲਾ ਖੁਸ਼ ਹੁੰਦਾ ਵੀ ਮੇਰੀ ਧੀ ਐਡੇ ਸੌਖੇ ਘਰੇ ਵਿਆਹੀ ਹੈਗੀ। ਤੇ ਹੁਣ ਫਿਰ ਕਹਿੰਦੇ ਹੁੰਦੇ ਰੱਬ ਮੂਹਰੇ ਪੁੱਤ ਕੀ ਜ਼ੋਰ ਹੈਗਾ। ਚੱਲ ਤੂੰ ਹੁਣ ਐਂ ਕਰ ਫਿਰ, ਚੱਲ ਤੂੰ ਮੈਨੂੰ ਲਿਆ ਦੇ ਕੋਈ ਗੁੜ ਤੇਲ ਤੇ ਫਿਰ।
ਚੰਗਾ ਫਿਰ ਮੈਂ ਲਿਆ ਕੇ ਦਿੰਨਾ, ਮੈਂ ਕੱਲ ਨੂੰ ਚੱਲਦੇ ਆਂ ਆਪਾਂ।
ਤੂੰ ਫਿਰ ਹੁਣ ਉਹਨਾਂ ਨੂੰ ਪੁੱਛਿਆ ਆਉਂਦਾ ਭੰਤੂ ਕਿਆਂ ਨੂੰ।
ਕੋਈ ਨਾ, ਪੰਤੂ ਕੇ ਤੋਂ ਪੁੱਛਿਆ ਮੈਂ ਧਾਰੇ ਪੈਸੇ ਫੜ ਲਾਂਗੇ।
ਹਾਂ, ਤੂੰ ਪੈਸੇ ਜਾ ਲੈ ਕੇ ਆ ਤੇ ਫਿਰ ਮੈਂ ਚੱਲ ਕਰਾਂ ਗੁਲਗੁਲੇ ਮੱਠੀਆਂ ਦੀ ਤਿਆਰੀ।
ਹਾਂ ਕਰ ਲਾ ਫਿਰ ਮੈਂ।
ਚੱਲ ਚੰਗਾ, ਫਿਰ ਮੈਂ ਕਰਦੀ ਹਾਂ ਤਿਆਰੀ ਤੇ ਤੂੰ ਚੱਲ ਚੰਗਾ ਜਾ ਲਿਆ ਫਿਰ। ਹੋਰ ਕੀ ਕਰਾਂ ਫਿਰ ਹੁਣ ਜਵਾਕੜੀ ਨੂੰ। ਹਾਂਜੀ, ਸਤਿ ਸ੍ਰੀ ਅਕਾਲ ਜੀ। ਸਾਡੇ ਵੱਲੋਂ ਸਾਰਿਆਂ ਨੂੰ, ਸਾਡੀ YouTube family ਨੂੰ, ਸਾਡੇ ਸਾਰੇ ਫੋਲੋਵਰਾਂ ਨੂੰ ਸਾਡੇ ਵੱਲੋਂ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਅਤੇ ਜਿਵੇਂ ਤੁਸੀਂ ਸਾਡੀਆਂ ਵੀਡੀਓ ਨੂੰ ਪਹਿਲਾਂ ਪਿਆਰ ਦਿੰਦੇ ਆਏ ਹੋ, ਉਵੇਂ ਹੀ ਸਾਡੀਆਂ ਵੀਡੀਓ ਨੂੰ ਅੱਗੇ ਵੀ ਪਿਆਰ ਦਿੰਦੇ ਰਹੋ ਅਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ, ਸਾਨੂੰ ਲਾਇਕ, ਕਮੈਂਟ, ਸ਼ੇਅਰ ਕਰਦਿਆ ਕਰੋ, ਸਾਡੀਆਂ ਵੀਡੀਓ ਨੂੰ ਐਂਡ ਤੱਕ ਵੀਡੀਓ ਦੇਖਿਆ ਕਰੋ ਅਤੇ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ। ਅਤੇ ਜੋ ਹੁਣ ਵੀਡੀਓ ਸਾਡੀ ਹੁਣ ਅਸੀਂ ਅੱਜ ਬਣਾਈ ਆ, ਇਹ ਤੀਆਂ ਦੇ ਸੰਧਾਰੇ 'ਤੇ ਵੀਡੀਓ ਆ, ਕਿਉਂਕਿ ਗਰੀਬ ਦਾ ਸੰਧਾਰਾ। ਅਤੇ ਵੀਡੀਓ ਨੂੰ ਤੁਸੀਂ ਦੇਖਿਓ, ਬਹੁਤ ਵਧੀਆ ਵੀਡੀਓ। ਅਤੇ ਤੁਸੀਂ ਵੀਡੀਓ ਨੂੰ ਜਿਵੇਂ ਸਾਡੀਆਂ ਨੂੰ ਪਹਿਲਾਂ ਪਿਆਰ ਦਿੱਤਾ, ਇਸ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ ਜੀ। ਧੰਨਵਾਦ, ਸਤਿ ਸ੍ਰੀ ਅਕਾਲ।